ਇੱਕ ਜੂਨ ਉੱਨੀ ਸੌ ਚੁਰਾਸੀ ਅਤੇ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਸਿੱਖ ਕੌਮ ਤੇ ਜਿਹੜਾ ਕਹਿਰ ਵਾਪਰਿਆ ਸੀ, ਉਹਦੀ ਮਿਸਾਲ ਇਤਿਹਾਸ ਵਿੱਚ ਕਿਤੇ ਵੀ ਨਹੀਂ ਮਿਲਦੀ। ਜਿਨ੍ਹਾਂ ਇਹ ਸਭ ਕੁਝ ਕਰਵਾਇਆ, ਉਹਨਾਂ ਨੂੰ ਬਖਸ਼ ਦੇਣਾ ਚਾਹੀਦਾ ਹੈ। ਜੇਕਰ ਹਿੰਦੂਆਂ ਨਾਲ ਅਜਿਹਾ ਵਾਪਰਿਆ ਹੁੰਦਾ ਤਾਂ ਫਿਰ ਕੀ ਉਹ ਅਜਿਹਾ ਕਰਦੇ? ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਤੇ ਹੋਰ ਸੂਬਿਆਂ ਵਿੱਚ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਗਲਾਂ ਵਿੱਚ ਟਾਇਰ ਤੇ ਉਹਨਾਂ ਤੇ ਮਿੱਟੀ ਦਾ ਤੇਲ ਪਾ ਕੇ ਸਾੜਿਆ ਗਿਆ। ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਦਾ ਕਤਲ ਕਰ ਦਿੱਤਾ ਸੀ, ਉਦੋਂ ਸਾਰੀ ਹਿੰਦੂ ਕੌਮ ਨੂੰ ਕਾਤਲ ਨਹੀਂ ਸੀ ਗਰਦਾਨਿਆ ਗਿਆ। ਨੈਸ਼ਨਲ ਟੀਵੀ ਤੋਂ ਇੰਦਰਾ ਗਾਂਧੀ ਦੀ ਦੇਹ ਨੂੰ ਵਾਰ-ਵਾਰ ਵਿਖਾਇਆ ਜਾਂਦਾ ਰਿਹਾ ਸੀ। ਖੂਨ ਕਾ ਬਦਲਾ ਖੂਨ ਦੇ ਨਾਅਰੇ ਗੂੰਜਦੇ ਰਹੇ। ਸਿਤਮ ਦੀ ਗੱਲ ਇਹ ਵੀ ਸੀ ਕਿ ਇੰਦਰਾ ਗਾਂਧੀ ਦੀ ਮੌਤ ਤੋਂ ਤੁਰੰਤ ਬਾਅਦ ਕਾਂਗਰਸ ਨੇ ਰਾਜੀਵ ਗਾਂਧੀ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਇੰਜ ਬਿਠਾ ਦਿੱਤਾ ਜਿਵੇਂ ਕਿ ਇਸ ਇਹ ਦੇਸ਼ ਗਾਂਧੀ ਪਰਿਵਾਰ ਦੀ ਵਿਰਾਸਤ ਸੀ। Punjab twenty four seven T V ਤੇ ਤੁਹਾਡਾ ਸਭ ਦਾ ਕਰਦੇ ਹਾਂ ਜੀ ਨਿੱਘਾ ਸਵਾਗਤ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਸੀਨੀਅਰ ਪੱਤਰਕਾਰ ਸਰਦਾਰ ਮਨਮੋਹਨ ਸਿੰਘ ਢਿੱਲੋਂ ਹੋਰਾਂ ਦੀ ਲਿਖਤ ਤਾਂ ਆਪਣੇ ਦਰਸ਼ਕਾਂ ਲਈ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਜਬ ਕੋਈ ਬੜਾ ਦਰੱਖ਼ਤ ਗਿਰਤਾ ਹੈ। ਇੱਕ ਜੂਨ ਉੱਨੀ ਸੌ ਚੁਰਾਸੀ ਅਤੇ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਸਿੱਖ ਕੌਮ ਤੇ ਜਿਹੜਾ ਕਹਿਰ ਵਾਪਰਿਆ ਸੀ, ਉਹਦੀ ਮਿਸਾਲ ਇਤਿਹਾਸ ਵਿੱਚ ਕਿਤੇ ਵੀ ਨਹੀਂ ਮਿਲਦੀ। ਸਿੱਖ ਕੌਮ ਜਿਸ ਨੇ ਦੇਸ਼ ਦੀ ਆਜ਼ਾਦੀ ਲਈ ਤਰਾਨਵੇਂ ਫੀਸਦੀ ਕੁਰਬਾਨੀਆਂ ਦਿੱਤੀਆਂ, ਫਾਂਸੀਆਂ ਤੇ ਚੜ੍ਹ ਗਏ, ਉਹਨਾਂ ਬਾਰੇ ਇਹ ਕਹਿ ਦੇਣਾ ਕਿ ਸਿੱਖਾਂ ਨੂੰ ਹੁਣ ਉਹਨਾਂ ਘਟਨਾਵਾਂ ਨੂੰ ਭੁੱਲ ਜਾਣਾ ਚਾਹੀਦਾ ਹੈ ਜਿਨ੍ਹਾਂ ਇਹ ਸਭ ਕੁਝ ਕਰਵਾਇਆ, ਉਹਨਾਂ ਨੂੰ ਬਖਸ਼ ਦੇਣਾ ਚਾਹੀਦਾ ਹੈ। ਜੇਕਰ ਹਿੰਦੂਆਂ ਨਾਲ ਅਜਿਹਾ ਵਾਪਰਿਆ ਹੁੰਦਾ ਤਾਂ ਫਿਰ ਕੀ ਉਹ ਅਜਿਹਾ ਕਰਦੇ? ਜਵਾਬ ਕਿਸੇ ਕੋਲ ਨਹੀਂ, ਕਿਉਂਕਿ ਸਿੱਖ ਇਹਨਾਂ ਦੇ ਦਿਲਾਂ ਵਿੱਚ ਹਮੇਸ਼ਾ ਚੁੱਭਦੇ ਰਹੇ ਹਨ, ਜੋ ਅੱਜ ਵੀ ਇਸੇ ਸਥਿਤੀ ਹੈ। ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਫੌਜ ਵੱਲੋਂ ਹਮਲਾ ਕਰਕੇ ਢਹਿ ਢੇਰੀ ਕੀਤਾ ਗਿਆ। ਨਿਰਦੋਸ਼ ਜਵਾਨਾਂ, ਬੱਚਿਆਂ, ਔਰਤਾਂ, ਬਜ਼ੁਰਗਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਤੇ ਹੋਰ ਸੂਬਿਆਂ ਵਿੱਚ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਗਲਾਂ ਵਿੱਚ ਟਾਇਰ ਤੇ ਉਹਨਾਂ ਤੇ ਮਿੱਟੀ ਦਾ ਤੇਲ ਪਾ ਕੇ ਸਾੜਿਆ ਗਿਆ। ਬੱਚਿਆਂ, ਬਜ਼ੁਰਗਾਂ, ਔਰਤਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਸਿੱਖਾਂ ਦੇ ਘਰ ਲੁੱਟੇ ਗਏ, ਸਾੜੇ ਗਏ, ਇਸ ਲਈ ਕਿ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਦੋ ਸਿੱਖ ਸਨ, ਉਹਨਾਂ ਦੇ ਬਾਡੀਗਾਰਡ। ਸਾਰੀ ਸਿੱਖ ਕੌਮ ਨੂੰ ਹੀ ਕਾਤਲ ਗਰਦਾਨ ਦਿੱਤਾ ਗਿਆ ਸੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਦਾ ਕਤਲ ਕਰ ਦਿੱਤਾ ਸੀ, ਉਦੋਂ ਸਾਰੀ ਹਿੰਦੂ ਕੌਮ ਨੂੰ ਕਾਤਲ ਨਹੀਂ ਸੀ ਗਰਦਾਨਿਆ ਗਿਆ। ਧਰਮ ਨਿਰਪੱਖ ਅਖਵਾਉਣ ਵਾਲੀ ਕਾਂਗਰਸ ਪਾਰਟੀ ਉਦੋਂ ਹਿੰਦੂ ਪਾਰਟੀ ਕਿਉਂ ਬਣ ਗਈ ਸੀ, ਇਸ ਦਾ ਜਵਾਬ ਕਿਸੇ ਨੇ ਵੀ ਅਜੇ ਤੱਕ ਨਹੀਂ ਦਿੱਤਾ। ਸਿੱਖ ਕੌਮ ਦੀ ਇਹ ਬਦਕਿਸਮਤੀ ਰਹੀ ਹੈ ਕਿ ਉਸ ਤੋਂ ਮਗਰੋਂ ਜਿੰਨੀਆਂ ਵੀ ਕੇਂਦਰ ਵਿੱਚ ਸਰਕਾਰਾਂ ਆਈਆਂ, ਕਿਸੇ ਨੇ ਵੀ ਇਹਨਾਂ ਦੋਵਾਂ ਘਟਨਾਵਾਂ ਦੀ ਨਿੰਦਾ ਨਹੀਂ ਕੀਤੀ। ਸਿਤਮ ਦੀ ਗੱਲ ਇਹ ਹੈ ਕਿ ਕਿਸੇ ਵੀ ਕਾਂਗਰਸੀ ਆਗੂ ਨੇ ਅੱਜ ਤੀਕ ਉਸ ਕਤਲੇਆਮ ਬਾਰੇ ਅਫਸੋਸ ਪ੍ਰਗਟ ਨਹੀਂ ਕੀਤਾ, ਇਸ ਕਤਲੇਆਮ ਦਾ ਵਿਰੋਧ ਨਹੀਂ ਕੀਤਾ।
ਜਦੋਂ ਛੱਬੀ ਮਈ ਉੱਨੀ ਸੌ ਛਿਆਨਵੇਂ ਨੂੰ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਨੂੰ ਆਏ ਸਨ, ਤਾਂ ਉਹਨਾਂ ਆਖਿਆ ਸੀ ਕਿ ਜੂਨ ਚੁਰਾਸੀ ਵਿੱਚ ਵਾਪਰਿਆ ਨੀਲਾ ਸਾਕਾ ਤਾਰਾ ਮੰਦਭਾਗੀ ਕਾਰਵਾਈ ਸੀ, ਪਰ ਸਿੱਖਾਂ ਨੂੰ ਹੁਣ ਇਹਨੂੰ ਭੁੱਲ ਜਾਣਾ ਚਾਹੀਦਾ ਹੈ ਤੇ ਇਹਦੇ ਲਈ ਜ਼ਿੰਮੇਵਾਰ ਲੋਕਾਂ ਨੂੰ ਮੁਆਫ ਕਰ ਦੇਣਾ ਚਾਹੀਦਾ ਹੈ। ਵਾਜਪਾਈ ਨੇ ਅਜਿਹਾ ਬਿਆਨ ਦੇ ਕੇ ਸਿੱਖਾਂ ਦੇ ਜ਼ਖਮਾਂ ਨੂੰ ਫਿਰ ਤਾਜ਼ਾ ਕਰ ਦਿੱਤਾ ਸੀ। ਇਕੱਤੀ ਅਕਤੂਬਰ ਨੂੰ ਹੋਏ ਸਿੱਖ ਕਤਲੇਆਮ ਬਾਰੇ ਵੀ ਅਜੇ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਦੁੱਖ ਪ੍ਰਗਟ ਨਹੀਂ ਕੀਤਾ। ਐਚ ਡੀ ਦੇਵਗੌੜਾ ਜਦੋਂ ਪ੍ਰਧਾਨ ਮੰਤਰੀ ਵਜੋਂ ਦਰਬਾਰ ਸਾਹਿਬ ਆਏ ਸਨ, ਤਾਂ ਉਹਨਾਂ ਨੇ ਵੀ ਇਹੋ ਆਖਿਆ ਸੀ ਕਿ ਦਰਬਾਰ ਸਾਹਿਬ ਵਿੱਚ ਵਾਪਰਿਆ ਨੀਲਾ ਤਾਰਾ ਸਾਕਾ ਮੰਦਭਾਗੀ ਘਟਨਾ ਜ਼ਰੂਰ ਸੀ। ਉਹਨਾਂ ਸਾਫ਼ ਇਨਕਾਰ ਕਰ ਦਿੱਤਾ ਸੀ ਕਿ ਇਸ ਦੀ ਕੋਈ ਮਾਫੀ ਮੰਗੀ ਜਾਏਗੀ। ਉਹਨਾਂ ਕਿਹਾ ਕਿ ਸਰਕਾਰ ਇਸ ਕਾਰਵਾਈ ਲਈ ਮਾਫੀ ਨਹੀਂ ਮੰਗੇਗੀ। ਸਿੱਖ ਕਤਲੇਆਮ ਬਾਰੇ ਉਹਨਾਂ ਕੁਝ ਨਹੀਂ ਸੀ ਆਖਿਆ। ਵੀਹ ਅਗਸਤ ਉੱਨੀ ਸੌ ਨੱਬੇ ਨੂੰ ਪ੍ਰਧਾਨ ਮੰਤਰੀ ਵੀ ਪੀ ਸਿੰਘ ਅੰਮ੍ਰਿਤਸਰ ਨੇੜੇ ਦੇ ਪਿੰਡ ਲੋਪੋਕੇ ਆਏ ਸਨ। ਉਦੋਂ ਵੀ ਉਹਨਾਂ ਨੂੰ ਪੱਤਰਕਾਰਾਂ ਨੇ ਨੀਲਾ ਤਾਰਾ ਸਾਕੇ ਬਾਰੇ ਸਵਾਲ ਕੀਤੇ ਸਨ, ਪਰ ਉਹਨਾਂ ਇਹ ਆਖ ਕੇ ਪੱਲਾ ਛੁਡਾ ਲਿਆ ਸੀ ਕਿ ਜਦੋਂ ਸਰਕਾਰ ਬਣਨ ਤੇ ਉਹ ਆਪਣੇ ਮੰਤਰੀਆਂ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਨ, ਤਾਂ ਸਿੱਖਾਂ ਦਾ ਭਰੋਸਾ ਜਿੱਤਣ ਦੇ ਮਨੋਰਥ ਨਾਲ ਹੀ ਉਹਨਾਂ ਨੇ ਉਹਨਾਂ ਦੀ ਸਰਕਾਰ ਨੇ ਅਠਵੰਜਵੀਂ ਸੰਵਿਧਾਨਕ ਸੋਧ ਖਤਮ ਕੀਤੀ ਸੀ। ਨਵੰਬਰ ਉੱਨੀ ਸੌ ਚੁਰਾਸੀ ਦੇ ਦੋਸ਼ੀਆਂ ਲਈ ਵਿਦੇਸ਼ ਅਦਾਲਤਾਂ ਕਾਇਮ ਕੀਤੀਆਂ ਸਨ ਤੇ ਬੈਰਕਾਂ ਛੱਡ ਕੇ ਆਏ ਫੌਜੀਆਂ ਦੇ ਵਸੇਬੇ ਲਈ ਕਦਮ ਵੀ ਚੁੱਕੇ ਸਨ। ਸਿੱਖ ਕਤਲੇਆਮ ਬਾਰੇ ਉਹ ਵੀ ਖਾਮੋਸ਼ ਰਹੇ। ਨੈਸ਼ਨਲ ਟੀਵੀ ਤੋਂ ਇੰਦਰਾ ਗਾਂਧੀ ਦੀ ਦੇਹ ਨੂੰ ਵਾਰ-ਵਾਰ ਵਿਖਾਇਆ ਜਾਂਦਾ ਰਿਹਾ ਸੀ। ਖੂਨ ਕਾ ਬਦਲਾ ਖੂਨ ਦੇ ਨਾਅਰੇ ਗੂੰਜਦੇ ਰਹੇ ਤਾਂ ਜੋ ਹਿੰਦੂਆਂ ਨੂੰ ਸਿੱਖਾਂ ਖਿਲਾਫ ਭੜਕਾਇਆ ਜਾਵੇ। ਨੈਸ਼ਨਲ ਟੀਵੀ ਚੈਨਲ ਨਿੱਜੀ ਚੈਨਲ ਬਣ ਚੁੱਕਾ ਸੀ। ਨਾਅਰੇ ਲੱਗ ਰਹੇ ਸਨ ਜਿਵੇਂ ਕਤਲ ਦੋ ਸਿੱਖਾਂ ਨੇ ਨਹੀਂ, ਸਗੋਂ ਸਿਰੇ ਸਾਰੀ ਸਿੱਖ ਕੌਮ ਨੇ ਹੀ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਹੋਵੇ। ਸਿੱਟਾ ਇਹ ਨਿਕਲਿਆ ਕਿ ਦਿੱਲੀ ਵਿੱਚ ਹੀ ਨਹੀਂ, ਹੋਰ ਸੂਬਿਆਂ ਵਿੱਚ ਵੀ ਸਿੱਖਾਂ ਦਾ ਜਿਵੇਂ ਕਤਲੇਆਮ ਕੀਤਾ ਗਿਆ, ਉਹ ਦੇਸ਼ ਲਈ ਸ਼ਰਮ ਵਾਲੀ ਗੱਲ ਸੀ, ਪਰ ਕਿਸੇ ਨੇ ਵੀ ਹਾਂ ਦਾ ਨਾਅਰਾ ਨਾ ਮਾਰਿਆ। ਸਿਤਮ ਦੀ ਗੱਲ ਇਹ ਵੀ ਸੀ ਕਿ ਇੰਦਰਾ ਗਾਂਧੀ ਦੀ ਮੌਤ ਤੋਂ ਤੁਰੰਤ ਬਾਅਦ ਕਾਂਗਰਸ ਨੇ ਰਾਜੀਵ ਗਾਂਧੀ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਇੰਜ ਬਿਠਾ ਦਿੱਤਾ ਜਿਵੇਂ ਕਿ ਇਸ ਇਹ ਦੇਸ਼ ਗਾਂਧੀ ਪਰਿਵਾਰ ਦੀ ਵਿਰਾਸਤ ਸੀ ਅਤੇ ਰਾਜੀਵ ਗਾਂਧੀ ਦਾ ਇਹ ਮੌਲਿਕ ਅਧਿਕਾਰ ਸੀ ਕਿ ਤੁਰੰਤ ਉਸ ਨੂੰ ਕੁਰਸੀ ਤੇ ਬਿਠਾ ਦਿੱਤਾ ਜਾਵੇ। ਉਸ ਵੇਲੇ ਬਣੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਟੀਵੀ ਤੋਂ ਖੂਨ ਕਾ ਬਦਲਾ ਖੂਨ ਦੇ ਮਾਰੇ ਜਾ ਰਹੇ ਨਾਅਰਿਆਂ ਦੌਰਾਨ ਇਹ ਵੀ ਕਿਹਾ ਸੀ ਕਿ ਕਾਹਲੀ ਨਾ ਕਰੋ, ਬਦਲਾ ਲਿਆ ਜਾਏਗਾ। ਰਾਜੀਵ ਦੇ ਇਸ ਬਿਆਨ ਤੋਂ ਹੀ ਸਿੱਖਾਂ ਦਾ ਕਤਲੇਆਮ ਸ਼ੁਰੂ ਹੋ ਗਿਆ ਸੀ। ਰਾਜੀਵ ਗਾਂਧੀ ਟੀਵੀ ਤੋਂ ਲੋਕਾਂ ਨੂੰ ਮੁਖਾਤਬ ਹੋ ਕੇ ਇਹ ਕਹਿ ਰਹੇ ਸਨ, ਜਬ ਕੋਈ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿੱਲੇਗੀ ਹੀ। ਭਾਵ ਸਪਸ਼ਟ ਸੀ ਕਿ ਜੋ ਹੋ ਰਿਹਾ ਹੈ ਉਹਨੂੰ ਹੋਣ ਦਿਓ। ਸਿਤਮ ਦੀ ਗੱਲ ਇਹ ਵੀ ਸੀ ਕਿ ਵੱਡੇ ਵੱਡੇ ਕਾਂਗਰਸੀ ਸਿੱਖ ਲੀਡਰਾਂ ਨੂੰ ਜਿਵੇਂ ਲਕਵਾ ਮਾਰ ਗਿਆ ਹੋਵੇ, ਕਿਸੇ ਨੇ ਵੀ ਹਾਂ ਦਾ ਨਾਅਰਾ ਨਹੀਂ ਸੀ ਮਾਰਿਆ। ਧਰਮ ਨਿਰਪੱਖ ਅਖਵਾਉਣ ਵਾਲੀ ਕਾਂਗਰਸ ਫਿਰਕੂ ਹੋ ਗਈ ਸੀ। ਕਾਂਗਰਸੀ ਸਿੱਖ ਭਾਈਚਾਰੇ ਤੇ ਹੋ ਰਹੇ ਜ਼ੁਲਮ ਵਿਰੁੱਧ ਨਹੀਂ, ਸਗੋਂ ਇੰਦਰਾ ਗਾਂਧੀ ਲਈ ਅੱਥਰੂ ਵਹਾ ਰਹੇ ਸਨ। ਜਦੋਂ ਕੋਈ ਵੱਡਾ ਦਰਖਤ ਡਿੱਗਦਾ ਹੈ ਤਾਂ ਉਹ ਇਹ ਨਹੀਂ ਵੇਖਦਾ ਕਿ ਲੰਘਣ ਵਾਲੇ ਕਿਸ ਵਿਅਕਤੀ ਦੇ ਡਿੱਗਣਾ ਹੈ। ਫਿਰ ਇੰਦਰਾ ਗਾਂਧੀ ਦਾ ਦਰਖਤ ਕੇਵਲ ਤੇ ਕੇਵਲ ਸਿੱਖ ਕੌਮ ਉੱਤੇ ਹੀ ਕਿਉਂ ਡਿੱਗਿਆ? ਇੰਦਰਾ ਗਾਂਧੀ ਕੋਈ ਵੱਡਾ ਦਰਖਤ ਵੀ ਨਹੀਂ ਸੀ, ਨਾ ਉਹਦੀਆਂ ਜੜ੍ਹਾਂ ਨਿਰਪੱਖ ਸਨ, ਨਾ ਉਸ ਦੀਆਂ ਟਾਹਣਾਂ ਤੇ ਪੱਤੇ ਧਰਮ ਨਿਰਪੱਖ ਸਨ, ਨਾ ਹੀ ਉਸ ਦੇ ਪਰਿਵਾਰ ਦੀ ਕੋਈ ਕੁਰਬਾਨੀ ਸੀ। ਇੰਦਰਾ ਗਾਂਧੀ ਦੀ ਪਰਿਵਾਰ ਇੰਦਰਾ ਗਾਂਧੀ ਦਾ ਪਰਿਵਾਰ ਦੇਸ਼ ਨੂੰ ਆਪਣੀ ਜਾਇਦਾਦ ਸਮਝਦਾ ਸੀ। ਇੰਦਰਾ ਗਾਂਧੀ ਤਾਨਾਸ਼ਾਹੀ ਰਾਜ ਕਰ ਰਹੀ ਸੀ। ਉੱਨੀ ਸੌ ਪਚੱਤਰ ਵਿੱਚ ਇੰਦਰਾ ਗਾਂਧੀ ਨੇ ਦੇਸ਼ ਵਿੱਚ ਐਮਰਜੈਂਸੀ ਲਾ ਕੇ ਜ਼ੁਲਮ ਕੀਤੇ ਸਨ। ਜੇ ਉਹ ਤਾਨਾਸ਼ਾਹ ਨਾ ਹੁੰਦੀ ਤਾਂ ਰਾਸ਼ਟਰਪਤੀ, ਵਜ਼ੀਰ ਤੇ ਕਾਂਗਰਸੀ ਲੀਡਰ ਦਰਖਤ ਨੂੰ ਸਿੱਖ ਭਾਈਚਾਰੇ ਤੇ ਡਿੱਗਣ ਨਾ ਦਿੰਦੇ ਅਤੇ ਰਾਜੀਵ ਗਾਂਧੀ ਦੀ ਜੁਰਤ ਨਾ ਪੈਂਦੀ। ਸਿੱਖ ਕੌਮ ਦੀ ਇਹ ਬਦਕਿਸਮਤੀ ਸੀ ਕਿ ਸਿੱਖ ਰਾਸ਼ਟਰਪਤੀ ਹੁੰਦਿਆਂ ਵੀ ਗਿਆਨੀ ਜੈਲ ਸਿੰਘ ਖਾਮੋਸ਼ ਹੋ ਕੇ ਵੇਖਦੇ ਰਹੇ, ਕਿਸੇ ਨੇ ਹਾ ਦਾ ਨਾਅਰਾ ਨਾ ਮਾਰਿਆ। ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, Punjab ਦੇ ਸਾਰੇ ਇਤਿਹਾਸਕ ਗੁਰਧਾਮਾਂ ਤੇ ਕੀਤੇ ਗਏ ਹਮਲਿਆਂ ਦੇ ਵਿਰੋਧ ਵਿੱਚ ਰਾਸ਼ਟਰਪਤੀ, ਕਾਂਗਰਸੀ ਲੀਡਰਾਂ ਨੇ ਹਾ ਦਾ ਨਾਅਰਾ ਨਹੀਂ ਸੀ ਮਾਰਿਆ। ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਤਰਾਨਵੇਂ ਫੀਸਦੀ ਯੋਗਦਾਨ ਪਾਉਣ ਵਾਲੇ, ਕੁਰਬਾਨੀਆਂ ਦੇਣ ਵਾਲੇ ਸਿੱਖ ਆਪਣੇ ਹੀ ਦੇਸ਼ ਵਿੱਚ ਆਪਣੇ ਹੀ ਹੱਥੋਂ ਕਤਲ ਹੋ ਗਏ ਸਨ। ਦੰਗੇ ਹੋ ਰਹੇ ਸਨ, ਪੁਲਿਸ ਮੂਕ ਦਰਸ਼ਕ ਬਣ ਕੇ ਵੇਖ ਰਹੀ ਸੀ। ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀ। ਬਜ਼ੁਰਗਾਂ, ਬੱਚਿਆਂ, ਔਰਤਾਂ, ਕੁੜੀਆਂ, ਬੱਚਿਆਂ ਨੂੰ ਸਾੜਿਆ ਜਾ ਰਿਹਾ ਸੀ। ਮਕਾਨ ਸਾੜੇ ਜਾ ਰਹੇ ਸਨ, ਲੁੱਟੇ ਜਾ ਰਹੇ ਸਨ। ਫੌਜ ਨੂੰ ਬੈਰਕਾਂ ਵਿੱਚੋਂ ਬਾਹਰ ਨਹੀਂ ਸੀ ਆਉਣ ਦਿੱਤਾ ਗਿਆ। ਲਗਾਤਾਰ ਚਾਰ ਦਿਨ ਦਿੱਲੀ, ਕਾਨਪੁਰ ਤੇ ਹੋਰ ਥਾਵਾਂ ਤੇ ਮੌਤ ਦਾ ਤਾਂਡਵ ਨਾਚ ਰਾਜੀਵ ਗਾਂਧੀ ਨੇ ਨੱਚਿਆ। ਗਾਂਧੀ ਪਰਿਵਾਰ ਨੂੰ ਇਤਿਹਾਸ ਕਦੇ ਵੀ ਨਹੀਂ ਬਖਸ਼ੇਗਾ। ਇਸੇ ਦੌਰਾਨ ਇੱਕ ਬਹੁਤ ਵੱਡੀ ਘਟਨਾ ਵੀ ਵਾਪਰੀ ਸੀ। ਦੰਗੇ ਸ਼ੁਰੂ ਹੀ ਹੋਏ ਸਨ ਤਾਂ ਉਹਨਾਂ ਦੰਗਿਆਂ ਦੌਰਾਨ ਉਦੋਂ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੀ ਕਾਰ ਤੇ ਵੀ ਹਮਲਾ ਕੀਤਾ ਗਿਆ ਸੀ। ਉਹਨਾਂ ਦੀ ਸੁਰੱਖਿਆ ਤਾਂ ਉਹਨਾਂ ਦੇ ਗਾਰਡਾਂ ਨੇ ਕਰ ਲਈ ਸੀ, ਪਰ ਇਸ ਸ਼ਰਮਨਾਕ ਘਟਨਾ ਨੂੰ ਵੀ ਦਬਾ ਦਿੱਤਾ ਗਿਆ ਸੀ। ਸਰਕਾਰੀ ਕਤਲੇਆਮ ਨਵੰਬਰ ਚੁਰਾਸੀ ਵਿੱਚ ਸਿੱਖਾਂ ਦੇ ਕਤਲੇਆਮ ਲਈ ਸਾਰੀਆਂ ਪਾਰਟੀਆਂ ਦੇ ਆਗੂ ਬਰਾਬਰ ਦੇ ਦੋਸ਼ੀ ਹਨ। ਆਲ ਇੰਡੀਆ ਸ਼੍ਰੋਮਣੀ ਅਕਾਲੀ ਦਲ ਦਿੱਲੀ ਬੱਬਰ ਦੇ ਪ੍ਰਧਾਨ ਗੁਰਬਚਨ ਸਿੰਘ ਖਾਲਸਾ ਨੇ ਸਿੱਖ ਕਤਲੇਆਮ ਤੋਂ ਬਾਅਦ ਚੌਦਾਂ ਸਾਲ ਲਾ ਕੇ ਬੜੀ ਹੀ ਮਿਹਨਤ ਨਾਲ ਇੱਕ ਤੱਥ ਇਕੱਠੇ ਕਰਕੇ ਸਰਕਾਰੀ ਕਤਲੇਆਮ ਨਵੰਬਰ ਉੱਨੀ ਸੌ ਚੁਰਾਸੀ ਨਾਂ ਦੀ ਪੁਸਤਕ ਛਪਾ ਕੇ ਛਪਵਾ ਕੇ ਨੌਂ ਨਵੰਬਰ ਉੱਨੀ ਸੌ ਅਠਾਨਵੇਂ ਨੂੰ ਅੰਮ੍ਰਿਤਸਰ ਸਾਹਿਬ ਵਿੱਚ ਰਿਲੀਜ਼ ਕੀਤੀ ਸੀ। ਉਦੋਂ ਇਹ ਪੁਸਤਕ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਵਿੱਚ ਛਪੀ ਸੀ ਅਤੇ ਉਹਨਾਂ ਅਹਿਦ ਕੀਤਾ ਸੀ ਕਿ ਇਸ ਨੂੰ ਅਠਾਰਾਂ ਭਾਸ਼ਾਵਾਂ ਵਿੱਚ ਛਾਪਿਆ ਜਾਵੇਗਾ। ਸਮਾਗਮ ਵਿੱਚ ਲੇਖਕ ਨੇ ਕਿਹਾ ਸੀ ਕਿ ਪੁਸਤਕ ਦੀ ਤਿਆਰੀ ਵਿੱਚ ਸਮਾਂ ਤਾਂ ਬਹੁਤ ਲੱਗਿਆ, ਪਰ ਇਹ ਪੁਸਤਕ ਜਾਂਚ ਕਮਿਸ਼ਨਾਂ ਦੀਆਂ ਰਿਪੋਰਟਾਂ, ਅਦਾਲਤੀ ਫੈਸਲਿਆਂ, ਅਖਬਾਰਾਂ ਦੀਆਂ ਖਬਰਾਂ, ਪੀੜਤ ਪਰਿਵਾਰਾਂ ਨਾਲ ਨਿੱਜੀ ਮੁਲਾਕਾਤਾਂ ਤੇ ਆਧਾਰਿਤ ਹੈ। ਸ਼੍ਰੀ ਬੱਬਰ ਨੇ ਸਿੱਖ ਕਤਲੇਆਮ ਲਈ ਸਾਰੀਆਂ ਰਾਜਸੀ ਪਾਰਟੀਆਂ ਦੇ ਪ੍ਰਮੁੱਖ ਲੀਡਰਾਂ ਨੂੰ ਦੋਸ਼ੀ ਠਹਿਰਾਉਂਦਿਆਂ ਆਖਿਆ ਸੀ ਕਿ ਉਹਨਾਂ ਦੇ ਉਹਨਾਂ ਨੇ ਕਤਲੇਆਮ ਨੂੰ ਰੋਕਣ ਲਈ ਕੋਈ ਚਾਰਾ ਨਹੀਂ ਸੀ ਕੀਤਾ, ਭਾਵੇਂ ਇਹ ਕਤਲੇਆਮ ਕਾਂਗਰਸੀਆਂ ਵੱਲੋਂ ਸਾਜ਼ਿਸ਼ ਤਹਿਤ ਕੀਤਾ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਸੀ ਕਿ ਅਕਾਲੀ ਵੀ ਉਨੇ ਹੀ ਦੋਸ਼ੀ ਹਨ, ਕਿਉਂਕਿ ਉਹਨਾਂ ਨੇ ਦੋਸ਼ੀ ਕਾਂਗਰਸੀਆਂ ਵਿਰੁੱਧ ਕੇਸ ਚਲਾਉਣ ਦੀ ਬਜਾਏ ਚੁੱਪ ਧਾਰ ਰੱਖੀ ਸੀ। ਉਹਨਾਂ ਇਹ ਵੀ ਕਿਹਾ ਕਿ ਰਾਜਸੀ ਪਾਰਟੀਆਂ ਨੇ ਕਤਲੇਆਮ ਨੂੰ ਰੋਕਣ ਲਈ ਉਸ ਵੇਲੇ ਕੋਈ ਆਵਾਜ਼ ਨਹੀਂ ਸੀ ਚੁੱਕੀ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਅਦਾਲਤਾਂ ਵੱਲੋਂ ਸਿੱਖ ਭਾਈਚਾਰੇ ਨੂੰ ਪੂਰਾ ਇਨਸਾਫ ਨਹੀਂ ਦਿੱਤਾ ਗਿਆ, ਜਦੋਂ ਕਿ ਇਹ ਕਤਲੇਆਮ ਕਾਂਗਰਸ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਕਰਵਾਇਆ ਸੀ ਅਤੇ ਇਹ ਸਭ ਕੁਝ ਦੇ ਪਿੱਛੇ ਰਾਜੀਵ ਗਾਂਧੀ ਹੀ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਅਟਲ ਬਿਹਾਰੀ ਵਾਜਪਾਈ ਨੇ ਉਸ ਵੇਲੇ ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਦੀ ਉਪਮਾ ਦਿੱਤੀ ਸੀ। ਉਹਨਾਂ ਇਹ ਵੀ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਸ ਨੇ ਘੱਟ ਗਿਣਤੀ ਫਿਰਕੇ ਦੀ ਬਾਬਰੀ ਮਸਜਿਦ ਨੂੰ ਢਹਿ ਢੇਰੀ ਕੀਤਾ ਸੀ। ਉਹਨਾਂ ਇਸ ਪੁਸਤਕ ਵਿੱਚ ਰਾਜੀਵ ਗਾਂਧੀ ਦੀ ਸਰਕਾਰ ਤੇ ਕਾਂਗਰਸ ਪਾਰਟੀ ਨੂੰ ਦੋਸ਼ੀ ਠਹਿਰਾਇਆ ਸੀ। ਅੱਜ ਦੀ ਇਹ ਲਿਖਤ ਸਰਦਾਰ ਮਨਮੋਹਨ ਸਿੰਘ ਢਿੱਲੋਂ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਇਨਫੋਰਮੇਸ਼ਨ ਅਫਸਰ ਵੀ ਰਹੇ ਹਨ ਤੇ ਲੰਬਾ ਸਮਾਂ ਪੱਤਰਕਾਰੀ ਦੇ ਖੇਤਰ ਵਿੱਚ ਸਰਗਰਮ ਰਹੇ ਹਨ, ਉਹਨਾਂ ਦੀ ਲਿਖਤ ਸੀ। ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।